ਇੰਨਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਰੱਖਿਆ ਔਰ ਮੈਂ ਧੰਨਵਾਦ ਕਰਦਾ ਸਮੂਹ ਕੌਂਸਲਰਾਂ ਦਾ, ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ, ਜੋ ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਉਹਨਾਂ ਨੇ ਉਹਨੂੰ ਉਮੀਦ ਕਰਕੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਇਸ ਸੰਗਤ ਦੀ ਨਗਰ ਦੀ ਸੇਵਾ ਕਰ ਸਕਾਂ।
ਕਿੰਨੇ ਕੌਂਸਲਰ ਮੀਟਿੰਗ 'ਚ ਆਏ ਸਾਰੇ ਅਸੀਂ?
ਮੀਟਿੰਗ 'ਚ ਸਾਰੇ ਐਮਐਲਏ ਸਾਹਿਬ ਸਣੇ 16 ਕੌਂਸਲਰ ਸੀਗੇ ਤੇ ਸਣੇ ਐਮਐਲਏ ਸਾਹਿਬ 12 ਬੰਦਿਆਂ ਦੇ ਮੇਰੇ ਖਿਆਲ ਮੈਨੂੰ ਉਮੀਦ ਕੀਤੀ। ਬਹੁਤ ਬਹੁਮਤ ਨਾਲ ਅਸੀਂ ਮਤਾ।
ਕੀ ਪਹਿਲੇ ਤੁਹਾਡੇ ਕੀ ਕੰਮ ਹੋਣਗੇ ਨਗਰ ਕੌਂਸਲ ਮਾਛੀਵਾੜਾ ਦੇ ਲਈ?
ਪਹਿਲਾਂ ਤਾਂ ਜੀ ਜਿਹੜਾ ਮਾਛੀਵਾੜਾ ਸਾਹਿਬ ਆ, ਜਿਹੜਾ ਪਿੱਛੇ ਇਹਦਾ ਸਾਹਿਬ ਲੱਗਦਾ, ਇਹਨੂੰ ਸਾਹਿਬ ਬਣਾਉਣਾ ਹੀ ਸਭ ਤੋਂ ਬੜਾ ਕੰਮ ਹੈ। ਔਰ ਲੋਕਾਂ ਨੂੰ ਜੋ ਦਿੱਕਤਾਂ ਪਿਛਲੇ ਸਮਾਂ ਤੋਂ ਨਗਰ ਕੌਂਸਲਾਂ ਚ ਆਈਆਂ ਨੇ, ਚਾਹੇ ਉਹ ਕਰਪਸ਼ਨ ਆ, ਚਾਹੇ ਉਹ ਖੱਜਲ ਖੁਆਰੀ ਆ, ਤੇ ਇੱਕੋ ਨਾਰਾ ਰੱਖਾਂਗੇ, ਨਾ ਲੈਣੇ ਆ ਨਾ ਲੈਣ ਦੇਣੇ ਆ। ਸੋ ਇਹਦੇ ਤੇ ਗੌਰ ਕਰਾਂਗੇ ਔਰ ਆਸ ਕਰੂੰਗਾ ਮਹਾਰਾਜ ਦੀ ਓਟ ਨਾਲ। ਦੇਖੋ, ਮੈਂ ਤਾਂ ਇੱਕ ਨਿਮਾਣਾ ਜਿਹਾ ਬੰਦਾ ਤੇ
ਕੋਈ ਨਹੀਂ, ਕੋਈ ਨਹੀਂ,
ਸ਼ੁਕਰ ਕਰਦਾ ਗੁਰੂ ਦਾ।
ਹੌਸਲਾ ਰੱਖੋ।
ਤੇ ਕੋਸ਼ਿਸ਼ ਕਰੂੰਗਾ ਵੀ ਜੇ ਗੁਰੂ ਦੀ ਮਰਜ਼ੀ ਹੋਈ ਆ ਤਾਂ ਸੇਵਾ ਮਿਲੀ ਆ ਔਰ 100% ਆਪਣਾ ਦਊਂਗਾ ਕਿ ਮੈਂ ਗੁਰੂ ਦੀ ਸੇਵਾ ਕਰਾਂ, ਗੁਰੂ ਦਾ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋ ਕੈਂਡੀਡੇਟ ਸੀ, ਉਹਨਾਂ ਨੇ ਵੀ ਤੁਹਾਨੂੰ ਸਮਰਥਨ ਦਿੱਤਾ ਜੀ?
ਸ਼੍ਰੋਮਣੀ ਅਕਾਲੀ ਦਲ ਨੇ ਵੀ ਦਿੱਤਾ ਜੀ, ਕਾਂਗਰਸ ਦੇ ਨੇ ਵੀ ਦਿੱਤਾ। ਸੋ ਮੈਂ ਤਾਂ ਇਹ ਕਹੂੰਗਾ ਕਿ ਅਸੀਂ ਸ਼ਹਿਰ ਦਾ ਵਿਕਾਸ ਕਰਨਾ। ਮੇਰੇ ਲਈ ਕੋਈ ਕਾਂਗਰਸ ਦਾ ਨਹੀਂ, ਕੋਈ ਅਕਾਲੀ ਦਲ ਦਾ ਨਹੀਂ, ਮੇਰੇ ਲਈ ਤਾਂ ਉਹ ਸਾਰਾ ਸਾਡਾ ਇੱਕ ਪਰਿਵਾਰ ਬਣ ਚੁੱਕਿਆ ਔਰ ਸਾਡਾ ਇੱਕੋ ਮੰਤਵ ਆ, ਇੱਕੋ ਮੋਟੋ ਆ ਕਿ ਅਸੀਂ ਮਾਛੀਵਾੜਾ ਸਾਹਿਬ ਨੂੰ ਸਵਰਗ ਬਣਾਈਏ।
ਤੁਹਾਨੂੰ ਜੀ ਭਗਵੰਤ ਮਾਨ ਜਿੱਦਾਂ ਕਹਿੰਦੇ ਹੁੰਦੇ ਨੇ ਸਾਡੇ ਭਵੱਕੜ ਨੇ, ਭਵੱਕੜ, ਅੱਜ ਤਿੰਨ ਚਾਰ ਕਹਿੰਦੇ ਭਵੱਕੜ ਗਾਇਬ ਰਹੇ, ਇਹਦਾ ਕੀ ਕਾਰਨ ਹੋਇਆ ਜੀ?
ਦੇਖੋ ਜੀ, ਮੈਂ ਇਹ ਤਾਂ ਇੱਕ ਆਪਣੀ ਆਪਣੀ ਹਰ ਬੰਦੇ ਦੀ ਸੋਚ ਆ। ਜਦੋਂ ਪਾਰਟੀ ਲਈ ਜਦੋਂ ਦੇ ਵੀ ਮੈਂ ਜੁੜਿਆ ਤਾਂ ਮੈਨੂੰ ਇਹ ਪਤਾ ਕਿ ਬੰਦੇ 'ਚ ਵਫਾਦਾਰੀ ਹੋਣੀ ਚਾਹੀਦੀ ਆ, ਚਾਹੇ ਉਹ ਜਿਸ ਇਨਸਾਨ ਨਾਲ ਜੁੜ ਜਾਈਏ ਉਸ ਨਾਲ ਔਰ ਪਾਰਟੀ ਨਾਲ। ਜੇ ਅੱਜ ਸੋਨੂ ਕੁੰਦਰਾ ਇਸ ਮੁਕਾਮ ਤੇ ਪਹੁੰਚਿਆ, ਪਹਿਲਾਂ ਮੈਂ ਆੜ੍ਹਤੀਆਂ ਦਾ ਪ੍ਰਧਾਨ।
ਯਾਰ।
ਦੇਖੋ ਜੀ, ਮੈਂ ਅੱਜ ਜਿਹੜੀ ਚੋਣ ਦੀ ਪਹਿਲਾਂ ਮੁਬਾਰਕਬਾਦ ਦਿੰਦਾ ਮੋਹਿਤ ਕੁੰਦਰਾ ਜੀ ਨੂੰ, ਜਿਹਨੂੰ ਅੱਜ ਜਿਹੜੀ ਇਲੈਕਸ਼ਨ ਹੋਈ ਆ ਜੀ, 15 ਮੈਂਬਰਾਂ ਨੇ VOTING ਕੀਤੀ ਆ, ਜਿਹਦੇ ਵਿੱਚ 15 ਚੋਂ 13 ਬੰਦੇ ਨੇ ਸਮਰਥਨ ਦਿੱਤਾ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਇੱਕ ਤਰਫਾ ਉਹਨੂੰ ਜਿਹੜਾ ਲੋਕਾਂ ਨੇ ਕਬੂਲ ਲਿਆ ਉਹਦੀ ਪ੍ਰਧਾਨਗੀ ਨੂੰ, ਤੇ ਮੈਂ ਉਹਨੂੰ ਪ੍ਰਧਾਨਗੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਨਾਲ ਦੀ ਨਾਲ ਜਿੰਨੇ ਵੀ ਮੈਂਬਰ ਬਣੇ ਨੇ, ਦੇਖੋ ਜਿੰਨੇ ਵੀ ਐਤਕੀ ਮੈਂਬਰ ਬਣੇ ਨੇ, ਮੈਨੂੰ ਦੋ ਮੈਂਬਰ ਨੂੰ ਛੱਡ ਕੇ ਲਗਭਗ 13 ਮੈਂਬਰ ਉਹ ਨੇ ਜਿਹੜੇ ਪਹਿਲੀ ਵਾਰ ਚੋਣ ਜਿੱਤੇ ਨੇ, ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਵੀ ਸਾਰੇ ਰਲ ਕੇ ਕੰਮ ਕਰਨਗੇ ਤੇ ਸ਼ਹਿਰ ਦਾ ਵਿਕਾਸ ਕਰਨਗੇ।
ਆਪ ਸਾਰੇ ਕੌਂਸਲਰ ਸਮਰਥਨ ਤਾਂ ਦੋ ਕਿਹੜੇ?
ਉਹ ਆਪਣੇ ਪਿੱਛੇ ਹੋ ਗਏ ਜੀ, ਜਦੋਂ VOTING ਹੋਈ ਆਪਣੇ ਨੂੰ ਪਤਾ 15 ਦੇ ਵਿੱਚੋਂ ਜਿਹੜੀਆਂ 13 ਵੋਟਾਂ ਉਹ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤੀ।
ਆਮ ਆਦਮੀ ਪਾਰਟੀ ਦਾ ਕੀ ਟਾਰਗੇਟ ਰਹੇਗਾ ਮਾਛੀਵਾੜਾ ਸ਼ਹਿਰ ਦੇ ਵਿਕਾਸ ਲਈ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਆਪਾਂ ਹੁਣ ਵੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਤੱਕ ਜਿਹੜੇ 3 ਸਾਲ ਲੰਘੇ ਨੇ, ਉਹਦੇ ਵਿੱਚ ਵੀ ਕਾਫੀ ਵਿਕਾਸ ਹੋਇਆ ਤੇ ਉਸੇ ਵਿਕਾਸ ਦੀ ਨੀਂਹ ਨੂੰ ਹੋਰ ਤੇਜ਼ੀ ਨਾਲ ਤੋਰਿਆ ਜਾਊਗਾ ਤੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕੀਤਾ ਜਾਊਗਾ, ਸਾਰੇ ਰਲ ਕੇ ਵਿਕਾਸ ਕਰਾਂਗੇ।
ਐਮਐਲਏ ਸਾਹਿਬ, ਜਿੱਦਾਂ ਸਾਡੇ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਇਹ ਸਾਡੇ ਭੁਮੱਕੜ ਨੇ, ਅੱਜ ਤਿੰਨ ਚਾਰ ਭੁਮੱਕੜ ਗਾਇਬ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਭੁਮੱਕੜ ਤਾਂ ਉਹਦੇ ਵਿੱਚ ਤੁਹਾਨੂੰ ਦੱਸ ਤਾਂ ਰਿਹਾ ਵੀ ਉਹਦੇ ਵੋਟਾਂ ਦੇ ਵਿੱਚੋਂ ਸਾਰੇ ਭੁਮੱਕੜ ਹਾਜ਼ਰ ਸੀਗੇ।
ਓਕੇ।
ਐ ਜੀ ਕੋਈ ਗੱਲ ਨਹੀਂ ਹੈਗੀ, ਸਾਰੇ ਨਾਲ ਸੀ। ਤੇ ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਅੱਜ ਇਹੀ ਹੈ, ਤਾਂ ਹੀ ਸਾਨੂੰ 13 ਵੋਟਾਂ ਮਿਲੀਆਂ ਹਨਾ, ਵੱਧ ਤੋਂ ਵੱਧ ਸਾਰੇ ਬੰਦੇ ਸਾਥ ਦਿੱਤਾ।
ਪ੍ਰਧਾਨ ਦੀ ਚੋਣ ਫਿਰ ਦੁਬਾਰਾ ਉਹ ਕਰਾਈ ਜਾਵੇ, ਲੋਕਾਂ ਕਰਾਈ ਜਾਊਗੀ?
ਹਾਂ, ਉਹ ਪ੍ਰਧਾਨ ਦੀ ਚੋਣ ਆ ਜਿਹੜੀ ਤੇ ਉਹ ਬਾਅਦ ਦੇ ਵਿੱਚ ਰੱਖੀ ਗਈ ਆ, ਹਜੇ ਅੱਜ ਸਿਰਫ ਪ੍ਰਧਾਨ ਚੁਣਿਆ ਗਿਆ ਹੈ ਜੀ।